ਅੱਜ ਦੇ ਪੋਡਕਾਸਟ ਨੂੰ ਮੈਂ ਬੇਨਤੀ ਕਰਦਾ ਪਲੀਜ਼ ਅਠਾਰਾਂ ਪਲੱਸ ਵਾਲੀ ਜਿਹੜੀ ਹੈ ਆਡੀਅੰਸ ਹੈ ਉਹ ਜ਼ਰੂਰ ਦੇਖੇ। ਪਰ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਜਿਹੜੀਆਂ ਹੁੰਦੀਆਂ ਨੇ
ਜ਼ਿਆਦਾਤਰ ਸ਼ੁਰੂਆਤ ਕਰਦੀ ਆ, ਉਹ ਕਰਦੀ ਆ ਤਲੀਆਂ ਕੁੱਟਣ ਤੋਂ ਲੈ ਕੇ, ਪੈਰਾਂ ਦੀਆਂ ਤਲੀਆਂ।
ਪੈਰਾਂ ਦੀਆਂ?
ਜਿਵੇਂ ਤੁਸੀਂ ਤੁਹਾਨੂੰ ਇੱਕ ਇਹਦੇ ਵਿੱਚ ਪਾ ਲਿਆ ਹੈ ਨਾ, ਅਤੇ ਫਿਰ ਇੱਦੋਂ ਗਾਹਾਂ ਕਰੰਟ ਦਾ ਟੌਰਚਰ ਸ਼ੁਰੂ ਹੋ ਜਾਂਦਾ।
ਇਹ ਸਾਰਾ ਰਿਮਾਂਡ ਦੇ ਵਿੱਚ ਹੁੰਦਾ।
ਇਹ ਰਿਮਾਂਡ ਦੇ ਵਿੱਚ ਹੁੰਦਾ। ਜਿਹੜਾ ਪੱਟਾਂ ਦਾ ਮਾਸ ਆ ਉਹ ਫਿਰ ਹੱਡੀਆਂ ਤੋਂ ਵੱਖ ਹੁੰਦਾ ਜਾਂਦਾ ਹੈ ਨਾ, ਉਹਨੂੰ ਘੋਟਾ ਲੱਗਣਾ ਆਪਾਂ ਕਹਿੰਦੇ ਹਾਂ, ਬਹੁਤ ਭਿਆਨਕ ਆ ਉਹ ਚੀਜ਼ ਹੈ ਨਾ।
ਰਿਮਾਂਡ 'ਚ ਕੀ ਕੁਛ ਕੀਤਾ ਜਾਂਦਾ, ਟੌਰਚਰ ਕਿਸ ਤਰੀਕੇ ਦਾ ਹੁੰਦਾ? ਚਲੋ ਕੁੱਟ ਮਾਰ ਤਾਂ ਇੱਕ ਵੱਖਰੀ ਗੱਲ ਆ, ਚਪੇੜਾਂ, ਮੁੱਕੇ, ਲੱਤਾਂ, ਇਹ ਤਾਂ ਚਲੋ ਅਸੀਂ ਆਮ ਬਾਹਰ ਵੀ ਦੇਖ ਲੈਂਦੇ ਹਾਂ ਚੱਲਦੀਆਂ ਨੇ, ਪਰ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਜਿਹੜੀਆਂ ਹੁੰਦੀਆਂ ਨੇ
ਹਾਂਜੀ, ਹਾਂ, ਹੂੰ ਹੂੰ ਹਾਂਜੀ। ਜ਼ਿਆਦਾਤਰ ਬਈ ਜਿਹੜੀ ਹੁੰਦਾ ਸਭ ਤੋਂ ਪਹਿਲਾਂ ਜਿੱਥੋਂ ਪੁਲਿਸ ਜ਼ਿਆਦਾਤਰ ਸ਼ੁਰੂਆਤ ਕਰਦੀ ਆ, ਉਹ ਕਰਦੀ ਆ ਤਲੀਆਂ ਕੁੱਟਣ ਤੋਂ ਲੈ ਕੇ, ਪੈਰਾਂ ਦੀਆਂ ਤਲੀਆਂ।
ਪੈਰਾਂ ਦੀਆਂ?
ਜਿਵੇਂ ਤੁਸੀਂ ਤੁਹਾਨੂੰ ਇੱਕ ਇਹਦੇ ਵਿੱਚ ਪਾ ਲਿਆ ਹੈ ਨਾ, ਅਤੇ ਜਾਂ ਕਿਸੇ ਟੇਬਲ 'ਤੇ ਕਿਸੇ ਵੀ ਇਹੋ ਜਿਹੀ ਚੀਜ਼ ਦੇ ਉੱਤੇ, ਹਾਂ, ਉਸ ਤੋਂ ਬਾਅਦ ਉਹ ਪੈਰ ਤੁਹਾਡੇ ਬਾਹਰੇ ਹੁੰਦੇ ਆ ਹੈ ਨਾ, ਉਹ ਚੀਜ਼ ਤੋਂ ਤੁਹਾਡੇ ਪੈਰ ਫੜੇ ਹੁੰਦੇ ਆ ਜਾਂ ਬੰਨੇ ਹੁੰਦੇ ਆ, ਉਹ ਕਿਸੇ ਵੀ ਐਂਕਲ ਦੇ ਵਿੱਚ ਤੁਹਾਨੂੰ ਉਹਨਾਂ ਨੇ ਕੰਟਰੋਲ ਦੇ ਵਿੱਚ ਕੀਤਾ ਹੁੰਦਾ ਦੋ ਚਾਰ ਜਾਣਿਆਂ ਨੇ ਰਲ ਕੇ, ਅਤੇ ਫਿਰ ਇੱਕ ਮੁਲਾਜ਼ਮ ਆਉਂਦਾ ਪਿੱਛੋਂ ਦੀ, ਉਹ ਬੈਂਤ ਦੀ ਡਾਂਗ ਜਿਹੜੀ ਹੁੰਦੀ ਆ ਹੈ ਨਾ, ਅਤੇ ਉਹ ਤਲੀਆਂ ਦੇ ਉੱਤੇ ਪੈਂਦੀ ਆ, ਅਤੇ ਤਲੀਆਂ ਦੇ ਉੱਤੇ ਪੈਂਦੀ ਉਹਦੀ ਸੱਟ ਬਈ ਸਿੱਧੀ ਦਿਮਾਗ ਦੇ ਵਿੱਚ ਹੈ ਨਾ।
ਮੂਧਾ ਸੱਟ ਲਿਆ ਜੀ।
ਜਦੋਂ ਪਿੱਛੋਂ ਤਲੀਆਂ ਤੋਂ ਸੱਟ ਲੱਗਦੀ ਆ ਤਾਂ ਉਹ ਇੱਥੇ ਮਹਿਸੂਸ ਹੁੰਦੀ ਆ, ਅਤੇ ਉਹਨਾਂ ਦਾ ਪਤਾ ਹੀ ਨਹੀਂ, ਉਹਨਾਂ ਦੀ ਗਿਣਤੀ ਹੀ ਨਹੀਂ ਹੁੰਦੀ ਬਈ ਉਹ ਕਿੰਨੀਆਂ ਕੁ ਹੋ ਜਾਣ ਹੈ ਨਾ। ਜਦੋਂ ਤੱਕ ਇੱਕ ਪੁਲਿਸ ਅਫਸਰ ਥੱਕਦਾ ਨਹੀਂ ਜਾਂ ਫਿਰ ਦੂਜਾ ਆਉਂਦਾ ਨਹੀਂ, ਇਹ ਵੀ ਹੋ ਜਾਂਦਾ ਹੈ ਨਾ। ਅਤੇ ਹਾਂ, ਦੂਸਰਾ ਆ ਜਾਂਦਾ, ਉਹ ਤੀਜਾ ਵੀ ਹੋ ਜਾਂਦਾ ਹੈ ਨਾ, ਉਹਨੇ ਉਹਨੂੰ ਦੇਤੀ ਵਾਰੀ, ਉਹਨੇ ਉਹਨੂੰ, ਸਾਰਿਆਂ ਨੇ ਉਹ ਕਰਨਾ ਹੁੰਦਾ।
ਅੱਛਾ, ਇੱਕ ਥੱਕ ਗਿਆ ਤਾਂ ਫਿਰ ਦੂਸਰਾ ਨਹੀਂ ਆਉਂਦਾ।
ਫਿਰ ਉਹਦੇ ਬਈ ਜੈ ਜੁਰਮ ਦੇ ਹਿਸਾਬ ਨਾਲ ਫਿਰ ਉਸ ਹਿਸਾਬ ਦਾ ਉਹਦੇ ਨਾਲ ਵਤੀਰਾ ਕੀਤਾ ਜਾਂਦਾ ਬਈ ਤੂੰ ਆਹ ਚੀਜ਼ਾਂ ਹੈ ਨਾ ਗੈਂਗਸਟਰ ਬਣਦਾ ਸੀ ਜਾਂ ਬਦਮਾਸ਼ ਬਣਦਾ ਸੀ ਜਾਂ ਤੂੰ ਪੁਲਿਸ ਨੂੰ ਖਰਾਬ ਕਰਦਾ ਸੀ ਹੈ ਨਾ, ਅਤੇ ਜੋ ਵੀ ਜਾਂ ਪੁਲਿਸ ਵੀ ਕਈਆਂ ਦੇ ਖਿਲਾਫ ਹੁੰਦੀ ਆ, ਉਹ ਆਪਣੀਆਂ ਵੀ ਨਿੱਜੀ ਕਿਹੜਾ ਹੈ ਨਾ ਉੱਥੇ ਹੋ ਜਾਂਦੀ ਆ, ਕਿਸੇ ਨੇ ਪੁਲਿਸ ਖਿਲਾਫ ਕੰਪਲੇਂਟ ਪਾਤੀ ਜਾਂ ਵੀਹ ਚੀਜ਼ਾਂ।
ਠੀਕ ਹੈ, ਹਾਂ ਹਾਂ। ਇਹ ਇਹ ਤਲੀਆਂ ਵਾਲਾ ਸਿਲਸਿਲਾ ਕਿੰਨਾ ਟਾਈਮ ਤੱਕ ਚਲਾਉਂਦੇ ਨੇ, ਯਾਨੀ ਕਿੰਨਾ ਘੰਟਾ ਚੱਲਦਾ ਹੁੰਦਾ?
ਉਹ
ਕੋਈ ਤੁਹਾਨੂੰ ਯਾਦ ਹੋਵੇ ਵੀ ਕਿਸੇ ਨਾਲ ਇੰਨੇ ਟਾਈਮ ਹੋਇਆ ਸੀ?
ਇਹ ਜਿਵੇਂ ਬਾਈ ਮੰਨ ਲਓ ਅੱਧਾ ਘੰਟਾ ਵੀ ਚੱਲ ਸਕਦਾ, ਇੱਕ ਘੰਟਾ ਵੀ ਚੱਲ ਸਕਦਾ, ਦਸ ਮਿੰਟ ਵੀ ਚੱਲ ਸਕਦਾ, ਉਹ ਉਹਦੇ 'ਤੇ ਆ ਹੁਣ ਸੱਤ ਬਈ ਕਿਹੋ ਜਿਹਾ ਮੁਜਰਮ ਆ ਹੈ ਨਾ। ਅਤੇ ਇਹ ਇਹ ਨਹੀਂ ਹੈਗਾ ਨਾ ਬਈ ਤੁਹਾਡੇ ਨਾਲ ਇਹ ਕੋਈ ਜ਼ਰੂਰੀ ਨਹੀਂ ਹੈਗਾ ਬਈ ਦਿਨ ਦੇ ਵਿੱਚ ਇੱਕ ਵਾਰ ਹੋਊ ਜਾਂ ਟੋਟਲ ਰਿਮਾਂਡ ਦੇ ਵਿੱਚ ਇੱਕ ਵਾਰ ਹੋਊਗਾ।
ਅੱਛਾ,
ਜੇ ਤੁਹਾਡਾ ਮੰਨ ਲਓ ਚਾਰ ਦਿਨ ਦਾ ਰਿਮਾਂਡ ਆ, ਤਾਂ ਇਹ ਨਹੀਂ ਪਤਾ ਤੁਹਾਡੇ ਨਾਲ ਇਹ ਚੀਜ਼ ਸਵੇਰੇ, ਦੁਪਹਿਰੇ, ਸ਼ਾਮ ਨੂੰ ਹੋਵੇ ਲਗਾਤਾਰ ਤਿੰਨ ਟਾਈਮ।
ਲਗਾਤਾਰ ਹੀ ਚੱਲੇ
ਬਈ ਤੁਹਾਨੂੰ ਦਸ ਮਿੰਟ ਸਵੇਰੇ ਲਾਤੇ, ਦੁਪਹਿਰੇ ਲਾਤੇ, ਸ਼ਾਮ ਨੂੰ ਲਾਤੇ। ਸ਼ਾਮ ਨੂੰ ਅਫਸਰ ਬਦਲ ਗਿਆ, ਮੰਨੋ ਡਿਊਟੀ ਵਾਲਾ ਕੋਈ ਮੁਨਸ਼ੀ ਆ ਗਿਆ, ਉਹਨੇ ਆ ਕੇ ਕੱਢ ਲਿਆ, ਹੈ ਨਾ, ਪੱਟ ਪੱਟਾਂ ਪੱਟਾਂ 'ਤੇ ਉਹ ਬਾਈ ਫਿਰ ਪਤਾ ਕੀ ਆ, ਜਿਹੜਾ ਪੱਟਾਂ ਦਾ ਮਾਸ ਆ ਉਹ ਫਿਰ ਹੱਡੀਆਂ ਤੋਂ ਵੱਖ ਹੁੰਦਾ ਜਾਂਦਾ ਹੈ ਨਾ, ਉਹਨੂੰ ਘੋਟਾ ਲੱਗਣਾ ਆਪਾਂ ਕਹਿੰਦੇ ਹਾਂ, ਬਹੁਤ ਭਿਆਨਕ ਆ ਉਹ ਚੀਜ਼ ਹੈ ਨਾ।
ਜੀ। ਪੱਟਾਂ ਪੱਟਾਂ ਤੇ।
ਅਤੇ
ਮੰਨ ਕਿ ਆਪਾਂ ਇੱਕ ਅੰਦਾਜ਼ਾ ਲਾਈਏ ਕਿ ਜਿਸ ਪੋਜੀਸ਼ਨ ਦੇ ਵਿੱਚ ਆਪਾਂ ਨੂੰ ਬੰਦ ਕਰਤਾ ਉਹਨਾਂ ਨੇ, ਆਪਾਂ ਤਾਂ ਮਾੜਾ ਜਿਹਾ ਵੀ ਟਸ ਤੋਂ ਮਸ ਨਹੀਂ ਹੋ ਸਕਦੇ ਉੱਥੋਂ।
ਹਾਂ ਹੂੰ ਨਹੀਂ, ਤੁਹਾਡਾ ਮੂੰਹ ਸੁੱਕਦਾ ਅਤੇ ਤੁਹਾਡਾ ਕੋਈ ਪਾਣੀ ਵੀ ਨਾਲ ਮੂੰਹ ਵੀ ਨਹੀਂ ਗਿੱਲਾ ਕਰਾਉਂਦਾ ਉੱਥੇ, ਐਟੋਮੈਟਿਕ ਹੀ ਗੱਲ ਆ ਬਾਈ, ਜਦੋਂ ਇੱਡਾ ਬੰਦੇ ਨਾਲ ਹੋਰ ਆ ਬਾਈ ਉਸ ਸਮੇਂ ਜੇ ਤੁਹਾਨੂੰ ਉਹਨਾਂ ਨੇ ਪਾਣੀ ਦੇ ਤਾ, ਇਹ ਵੀ ਚੀਜ਼ ਦੇਖੀ ਜਾਂਦੀ ਹੈ ਨਾ, ਤੁਹਾਨੂੰ ਕੋਈ ਹੋਰ ਪ੍ਰੋਬਲਮ ਨਾ ਆ ਜੇ ਉਸ ਸਥਿਤੀ ਜ਼ਿਆਦਾ ਉਹਦੇ ਵਿੱਚ ਵੀ ਤੁਹਾਨੂੰ ਪਾਣੀ ਨਹੀਂ ਦਿੱਤਾ ਜਾਂਦਾ ਨਾ।
ਹਾਂ, ਮੈਂ ਇਹ ਪਾਣੀ ਦਾ ਰਹਿਮ ਵੀ ਨਹੀਂ ਕੀਤਾ ਜਾਂਦਾ, ਖਰਾਬ ਹੋ ਜੇ।
ਇਹ ਚੀਜ਼ਾਂ ਵੀ ਉਹਨਾਂ ਨੇ ਮੈਡੀਕਲ ਦੇ ਹਿਸਾਬ ਨਾਲ ਵੀ ਦੇਖਣੀਆਂ ਹੁੰਦੀਆਂ ਨੇ। ਅਤੇ ਇਹ ਮੇਨ ਬਈ ਮੁਜਰਮ ਦੇ ਸਿਰ ਉੱਤੇ ਆ ਕਿ ਮੁਜਰਮ ਮੂਹਰੇ ਕਿਹੋ ਜਿਹਾ ਕਿਹੋ ਜਿਹਾ ਪੁਲਿਸ ਨਾਲ ਉਹਦਾ ਵਤੀਰਾ ਹੈ ਨਾ, ਅਤੇ ਫਿਰ ਇੱਦੋਂ ਗਾਹਾਂ ਕਰੰਟ ਦਾ ਟੌਰਚਰ ਸ਼ੁਰੂ ਹੋ ਜਾਂਦਾ,
ਇਹ ਸਾਰਾ ਰਿਮਾਂਡ ਦੇ ਵਿੱਚ ਹੁੰਦਾ।
ਇਹ ਰਿਮਾਂਡ ਦੇ ਵਿੱਚ ਹੁੰਦਾ
ਆਪਾਂ ਸੁਣਿਆ ਸੀਗਾ ਵੀ ਜਾਂ ਪਿੱਛੇ ਜਿਹਾ ਸਿੱਧੂ ਵਾਲਾ ਕੇਸ ਹੋਇਆ ਸੀਗਾ ਵੀ ਲਾਰੈਂਸ ਨੂੰ ਰਿਮਾਂਡ ਤੇ ਲਿਆਂਦਾ, ਫਲਾਣੇ ਸਟਾਫ ਨੇ, <clears throat> ਫਲਾਣਾ ਪੁਲਿਸ ਨੇ ਰਿਮਾਂਡ ਤੇ ਲਿਆਂਦਾ।
ਇਹ ਚੀਜ਼। ਹਾਂਜੀ ਹਾਂਜੀ
ਤਾਂ ਕੀ ਇਹ ਚੀਜ਼ਾਂ ਲਾਰੈਂਸ ਦੇ ਨਾਲ ਵੀ ਹੋਈਆਂ ਹੋਣਗੀਆਂ ਜਾਂ ਹੋਰ ਗੈਂਗਸਟਰਾਂ ਨਾਲ ਵੀ ਹੋਈਆਂ ਹੋਣਗੀਆਂ?
ਬਾਈ ਜ਼ਰੂਰ, ਬਾਈ ਜ਼ਰੂਰ। ਇਹ ਚੀਜ਼ਾਂ ਜੋ ਮੈਂ ਗੱਲ ਕਰ ਰਿਹਾ, ਮੈਂ ਦੇਖਿਆ ਮੇਰੇ ਨਾਲ ਦਿਆਂ ਨਾਲ ਜਾਂ ਮੇਰੇ ਨਾਲ ਤਾਂ ਇਹ ਚੀਜ਼ਾਂ ਹੋਈਆਂ ਨੇ, ਮੈਂ ਉਹ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਹੈ ਨਾ।
ਤੁਹਾਡੇ ਨਾਲ ਵੀ ਘੋਟਾ ਹੋਇਆ,
ਅਤੇ ਉਹ ਤਾਂ ਬਾਈ ਫਿਰ ਸੁਭਾਵਿਕ ਤਾਂ ਹੀ ਦੱਸਣਾ ਹੈ ਨਾ ਹੁਣ, ਅਤੇ ਨਹੀਂ ਹੋਰ ਹੁਣ ਦੂਜਾ ਬੰਦਾ ਤਾਂ ਇਹ ਚੀਜ਼ ਨੂੰ ਜਾਣਦਾ ਨਹੀਂ ਹੈ ਨਾ, ਅਤੇ ਦੂਜੇ ਬੰਦੇ ਨੂੰ ਇਹ ਚੀਜ਼ ਬਾਰੇ ਕੀ ਪਤਾ, ਕਿਉਂਕਿ ਉਸ ਸਮੇਂ ਗਲਤੀਆਂ ਬਈ ਇਹੋ ਜਿਹੀਆਂ ਕੀਤੀਆਂ ਸੀ, ਉਹਨਾਂ ਦੀ ਸਜ਼ਾ ਫਿਰ ਉਹ ਇਹ ਰੂਪਾਂ ਦੇ ਵਿੱਚ ਆਪਾਂ ਕਹਿ ਦਈਏ ਬਈ ਮਿਲ ਗਈ, ਉਹ ਚਾਹੇ ਪਰਮਾਤਮਾ ਨੇ ਇਹ ਰੂਪ 'ਚ ਦੇ ਦਿੱਤੀ, ਕਿਸੇ ਹੋਰ ਰੂਪ ਦੇ ਵਿੱਚ ਦੇ ਦਿੱਤੀ, ਉਹ ਗਲਤੀਆਂ ਸੀ ਉਹ ਕੀਤੀ। ਮੈਂ ਹੂੰ ਹੂੰ
ਤਲੀਆਂ ਕੁੱਟਤੀਆਂ, ਫਿਰ ਘੋਟਾ ਲੱਗ ਗਿਆ। ਹੁਣ ਕਰੰਟ ਵਾਲੀ ਗੱਲ ਤੁਸੀਂ ਦੱਸ ਰਹੇ ਸੀ, ਉਹਦੇ ਵਿੱਚ ਕੀ ਹੁੰਦਾ ਵੀ ਕੰਨਾਂ ਨੂੰ ਕਰੰਟ ਲਾਤਾ ਹੈ ਕੁਛ ਇਸ ਤਰੀਕੇ ਨਾਲ?
ਹੂੰ ਨਹੀਂ ਬਾਈ, ਆਹ ਕੁਰਸੀ ਆ, ਕੁਰਸੀ ਦੂਜੀ ਹੁੰਦੀ ਹੈ ਜਿਹਦੇ 'ਤੇ ਉਰੇ ਬਾਜੂ ਜੇ ਹੁੰਦੇ ਆ ਹੈ ਨਾ।
ਹੂੰ ਹਾਂ, ਉਹ ਲੱਕੜ ਵਾਲੀ ਸਿੰਪਲ ਜਿਹੀ, ਠੀਕ ਆ।
ਹਾਂ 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 ਹਾਂਜੀ ਹਾਂ ਹਾਂ, ਉਹਦੇ 'ਤੇ ਆਪਾਂ ਨੂੰ ਉਹਨਾਂ ਨੇ ਬੰਨ੍ਹਿਆ, ਬੰਨ੍ਹ ਕੇ ਉਹੀ ਬਈ ਪਹਿਲਾਂ ਉਹਨਾਂ ਨੇ ਆਪਾਂ ਨੂੰ ਇੱਕ ਤਰ੍ਹਾਂ ਲੌਕ ਕਰਤਾ ਬਈ ਆਪਾਂ ਹਿੱਲ ਨਾ ਸਕੀਏ, ਕੁਰਸੀ ਦੇ ਨਾਲ ਆਪਾਂ ਨੂੰ ਪੂਰਾ ਉਹਨਾਂ ਨੇ ਬੰਨ੍ਹਿਆ ਹੋਇਆ।
ਹੂੰ ਬੰਨਤਾ,
ਫਿਰ ਬਈ ਉਹਨਾਂ ਕੋਲ ਚੱਕਰੀ ਜਿਹੀ ਆ ਇੱਕ ਸਿਸਟਮ, ਉਹਦੇ ਵਿੱਚ ਕਰੰਟ ਵਾਲਾ ਸਿਸਟਮ ਉਹਨਾਂ ਨੇ ਕੀਤਾ ਹੋਇਆ ਹੈ ਨਾ, ਕੋਈ ਨਾਲ ਜੋੜਿਆ ਹੋਇਆ, ਉਹ ਤੁਹਾਡੇ ਪ੍ਰਾਈਵੇਟ ਪਾਰਟ ਦੇ ਉੱਤੇ ਉਹ 'ਚ ਕੁੰਡੀ ਜਿਹੀ ਲਾ ਦਿੱਤੀ ਜਾਂਦੀ ਆ।
ਤੁਹਾਨੂੰ ਹਲਫ ਨੰਗਾ ਕੀਤਾ ਜਾਂਦਾ।
ਉਹ ਤਾਂ ਬਈ ਸੁਭਾਵਿਕ ਆ, ਉਹ ਤਾਂ ਜਦੋਂ ਤੁਸੀਂ ਕੋਈ ਵੀ ਆ, ਚਾਹੇ ਕੋਈ ਉਹ ਛੋਟਾ ਮੁਜਰਮ ਆ, ਵੱਡਾ ਮੁਜਰਮ ਆ, ਜਿਹੜਾ ਥਾਣੇ ਦੀ ਐਂਟਰੀ ਦੇ ਵਿੱਚ ਆ ਗਿਆ, ਜਿਹਦੀ ਅਰੈਸਟ ਪੈ ਗਈ, ਅਲਫ ਨੰਗਾ ਤਾਂ ਉਹ ਜਦੀ ਹੋ ਗਿਆ, ਕਿਉਂਕਿ ਜਾਮਾ ਤਲਾਸ਼ੀ ਤੋਂ ਪਹਿਲਾਂ ਅਲਫ ਨੰਗਾ ਤਾਂ ਉਹਨਾਂ ਨੇ ਕਰਕੇ ਹਰ ਚੀਜ਼ ਕਰਨੀ ਆ, ਉਹ ਹਰੇਕ ਲਈ ਆ। ਉਹ ਤਾਂ ਕੋਈ ਵੀ ਮੁਜਰਮ ਆ ਬਈ, ਉਹ ਫਿਰ ਸਾਰਾ ਹੈ ਨਾ ਦੇਖ ਕੇ ਜਾਮਾ ਤਲਾਸ਼ੀ ਜਦੋਂ ਹੁੰਦੀ ਆ, ਫਿਰ ਉਹ ਅਲਫ ਨੰਗਾ ਕਰਕੇ ਹੀ ਹੁੰਦੀ ਆ, ਉਹ ਹਰੇਕ ਲਈ ਬਣਿਆ।
ਇਹ ਜਿਹੜੇ ਟੌਰਚਰ ਤੁਸੀਂ ਦੱਸ ਰਹੇ ਹੋ, ਪਹਿਲਾਂ ਕਰੰ ਆਪਣਾ ਤਲੀਆਂ ਕੁੱਟੀਆਂ, ਬਾਅਦ 'ਚ ਘੋਟਾ, ਤੇ ਇਹਨਾਂ ਦੇ ਵਿੱਚ ਵੀ ਤਨ ਤੇ ਵਸਤਰ ਨਹੀਂ ਬਿਲਕੁਲ ਹੁੰਦਾ, ਕੱਪੜਾ ਕੋਈ ਪਾਇਆ ਨਹੀਂ ਜਾਂਦਾ, ਬਿਲਕੁਲ ਨੰਗਾ ਕਰਕੇ ਕੁੱਟਿਆ ਜਾਂਦਾ ਇਹ।
ਹੂੰ ਹੂੰ ਨਹੀਂ ਨਹੀਂ ਹਾਂ ਜ਼ਿਆਦਾਤਰ
ਅੱਛਾ, ਯਾਨੀ ਤੁਹਾਨੂੰ ਚੇਅਰ 'ਤੇ ਬਿਠਾ ਲਿਆ, ਬੰਨ੍ਹਤਾ, ਤੇ ਉਸ ਤੋਂ ਬਾਅਦ ਤੁਹਾਡੇ ਪ੍ਰਾਈਵੇਟ ਪਾਰਟ 'ਤੇ ਤੁਹਾਨੂੰ ਇੱਕ ਕਲਿੱਪ ਲਾਤੀ ਉਹਨਾਂ ਨੇ।
ਹੂੰ ਕਲਿੱਪ ਲਾਤੀ। ਉਹ ਹੁਣ ਇੱਕ ਚੱਕਰੀ ਆ, ਆਪਾਂ ਕਹਿ ਦਈਏ ਵੀ ਛੋਟੀ ਜਿਹੀ ਕੋਈ ਮਸ਼ੀਨ ਹੈ ਨਾ, ਜਿਵੇਂ ਆਪਾਂ ਕਹਿ ਦਈਏ ਜਿਵੇਂ ਇੱਕ ਉਹ ਹੈਂਡ ਗ੍ਰੈਂਡਰ ਜਿਹਾ ਹੁੰਦਾ ਹੈ ਨਾ, ਉਹ ਚੀਜ਼ ਨਾਲ ਉਹਨੂੰ ਲਿੰਕ ਕੀਤਾ ਹੁੰਦਾ ਕੋਈ ਚੀਜ਼ ਉਹਨਾਂ ਦਾ ਹੁੰਦਾ, ਉਹਨੂੰ ਉਹ ਘੁਮਾਉਂਦੇ ਨੇ ਬਾਈ।
ਅੱਛਾ, ਹਾਂ ਹਾਂ ਠੀਕ ਹੈ, ਓਕੇ, ਕਮਾਉਂਦੇ ਆ।
ਉਹ ਜਿਵੇਂ ਜਿਵੇਂ ਘੁੰਮਦਾ ਨਾ, ਬੰਦੇ ਦੀ ਕੁਰਸੀ ਐਟੋਮੈਟਿਕ ਐਂ ਉੱਤੇ ਨੂੰ ਆਪਾਂ ਕਹਿ ਦਈਏ ਉੱਠ ਰਹੀ ਹੁੰਦੀ ਆ, ਹੈ ਨਾ।
ਅੱਛਾ।
ਉਹ ਉਹ ਇੰਨਾ ਜ਼ੋਰ ਲਾਉਂਦਾ ਬੰਦਾ ਉੱਥੋਂ ਨਿਕਲਣ ਲੱਗਿਆ, ਇੰਨਾ ਭਿਆਨਕ ਰੂਪ ਹੁੰਦਾ, ਉਰੇ ਤੱਕ ਉਹਦੇ ਦਿਮਾਗ ਤੱਕ ਕਰੰਟ ਪਹੁੰਚਦਾ, ਪੈਰਾਂ ਤੱਕ ਕਰੰਟ ਪਹੁੰਚਦਾ, ਹੈ ਨਾ। ਇੱਕ ਸਰੀਰ ਦੇ ਵਿੱਚ ਇਹ ਚੀਜ਼ ਬਈ ਜਾਣੀ ਹੈ ਨਾ, ਚਾਹੇ ਘੱਟ ਮਾਤਰਾ 'ਚ ਵੱਧ, ਉਹ ਫਿਰ ਦੇਖਦੇ ਆ ਵੀ ਇਹ ਕਿੰਨਾ ਕੁ ਉੱਭਰ ਰਿਹਾ, ਕਿੰਨਾ ਕੁ ਇਹਦੇ 'ਤੇ ਹੈ ਨਾ ਹੋ ਰਿਹਾ, ਫਿਰ ਉਸ ਹਿਸਾਬ ਨਾਲ ਉਹ ਉਹਨੂੰ ਵਧਾਉਂਦੇ ਨੇ, ਘਟਾਉਂਦੇ ਨੇ। ਇਹਦਾ ਸਿਲਸਿਲਾ ਹੁਣ ਉਹੀ ਗੱਲ ਬਈ ਪੁਲਿਸ ਅਫਸਰ ਦੇ ਉੱਤੇ ਆ ਬਈ ਕਿੰਨਾ ਕੁ ਚਿਰ ਚਲਾਉਣਾ, ਅਤੇ ਉਹਦੇ ਕ੍ਰਾਈਮ ਦੇ ਉੱਤੇ ਆ ਬਈ ਡਿਪੈਂਡ ਆ ਬਈ ਕਿੰਨਾ ਕੁ ਚਿਰ ਇਹਦੇ ਨਾਲ ਹੈ ਨਾ ਸਲੂਕ ਇਹ।